ਤੁਹਾਨੂੰ ਕਾਫੀ ਮੈਨੂੰ ਪਤਾ ਲੱਗਿਆ ਕਿ ਤਕਲੀਫਾਂ ਦੇ ਦੌਰ 'ਚੋਂ ਵੀ ਗੁਜ਼ਰਨਾ ਪਿਆ, ਕਿਉਂਕਿ ਸ਼ੁਰੂਆਤੀ ਦੌਰ 'ਚ ਤੁਸੀਂ ਉਹ ਕਿਤਾਬ ਨੂੰ ਥਾਵਾਂ ਥਾਵਾਂ ਤੇ ਪਹੁੰਚਦਿਆਂ ਕੀਤਾ ਜਾਂ ਤੁਸੀਂ ਅਪਰੋਚ ਕੀਤੀ ਪਬਲਿਸ਼ਰਸ ਨੂੰ। ਉਹ ਗੱਲ ਮੈਂ ਜ਼ਰੂਰ ਸੁਣਨੀ ਚਾਹਣਾ ਹੈ, ਕਿਉਂਕਿ ਲੋਕਾਂ ਤੱਕ ਉਹ ਗੱਲ ਪਹੁੰਚਣੀ ਬੜੀ ਲਾਜ਼ਮੀ ਹੈ, ਕਿਉਂਕਿ ਜਿਸ ਲੈਵਲ ਤੇ ਅਸੀਂ ਆ ਪਹੁੰਚੇ ਹੋਏ ਹਾਂ ਇੱਥੇ, ਜਿਸ ਪਲੇਟਫਾਰਮ ਤੇ ਅਸੀਂ ਇੱਥੇ ਆਏ ਹਾਂ, ਇਹ ਇੰਟਰਨੈਸ਼ਨਲ writer ਹੀ ਆ ਸਕਦੇ ਹੈ। ਜੇ ਤੁਸੀਂ ਵੈਸੇ ਵੀ ਤੁਸੀਂ ਦੇਖ ਲਓ, ਜੇ ਤੁਸੀਂ Amazon ਜਾਂ ਹੋਰ YouTube ਤੇ ਜਿਹੜੇ ਫੋਰਨ ਦੇ ਵਿੱਚ ਜਿਹੜੀਆਂ ਵਰਕਸ਼ਾਪਸ ਹੁੰਦੀਆਂ, ਉਹ ਇਸ ਲੈਵਲ ਤੇ ਹੁੰਦੀਆਂ, ਪਰ ਪੰਜਾਬੀ ਦੇ ਖਿੱਤੇ 'ਚ ਇਹ ਪਹਿਲੀ ਵਾਰ ਹੋਇਆ ਕਿ ਇਸ ਲੈਵਲ ਤੇ ਇਸ ਲੈਵਲ ਤੇ ਇਹ ਵਰਕਸ਼ਾਪ ਹੋ ਰਹੀ ਹੈ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਕਿਤਾਬ ਜਿਹੜੀ ਇਹ ਜਿਹੜੀ ਕਾਪੀ ਅਜੇ ਤੱਕ ਇਹ ਸਤਾਰਾਂ ਹਜ਼ਾਰ ਵਿਕ ਚੁੱਕੀ ਹੈ ਹਜ਼ੂਰ। ਕਿਆ ਬਾਤ! ਇਹ ਹੈ ਬਾਬਿਓ, ਇਹ ਇਹ ਤੁਹਾਡਾ ਸਰੋਤਾ ਹੈ ਇਹ ਤੁਹਾਡਾ ਸਰੋਤਾ ਹੈ।
ਜੀ,
ਸੋ ਪਲੀਜ਼ ਮੈਂ ਪਬਲਿਸ਼ਿੰਗ ਬਾਰੇ, ਜਿਹੜੀ ਤੁਹਾਡੀ ਅਪਰੋਚ, ਮੈਂ ਉਹਦੇ ਬਾਰੇ ਥੋੜੇ ਬਹੁਤ ਗੱਲਾਂ ਕਰਨਾ ਚਾਹੁੰਦਾ।
ਇਹ ਨਾ ਬਾਈ ਕਿਤਾਬ ਲਿਖਣ ਦਾ ਜਾਂ ਗੀਤ ਲਿਖਣ ਦਾ ਜਿਹੜਾ ਮੇਰਾ ਪ੍ਰੋਸੈਸ, ਬਹੁਤ ਕਿਸਾਨੀ ਨਾਲ ਪਰਿਵਾਰ ਜੁੜਿਆ ਸੀ, ਖੇਤੀ ਨਾਲ ਜੁੜਿਆ ਸੀ, ਤਾਂ ਉੱਥੋਂ ਹੀ ਸਾਰਾ ਚੱਲਦਾ ਸੀ। ਜਦੋਂ ਮੈਂ ਨਿੱਕਾ ਹੁੰਦਾ ਸੀ, ਸਕੂਲ ਪੜ੍ਹਦਾ ਸੀ, ਮੈਂ ਤੇ ਹੈਪੀ ਹੁਣੀ ਇਕੱਠੇ ਅਸੀਂ ਪੜ੍ਹਦੇ ਰਹੇ। ਉਦੋਂ ਕੀ ਹੁੰਦਾ ਸੀ, ਮੈਨੂੰ ਕਣਕ ਝੋਨਾ ਵੱਢਣ ਵੇਲੇ ਵੱਡੇ ਭਾਈ ਹੁਣੀ ਕਹਿੰਦੇ ਵੀ ਤੂੰ ਮੰਡੀ 'ਚ ਕਣਕ ਝੋਨੇ ਕੋਲੇ ਬਹਿਣਾ, ਤੇ ਮੈਨੂੰ ਤਾਂ ਚਾਅ ਹੁੰਦਾ ਵੀ ਉਹਨੇ ਦਿਨ ਸਕੂਲ ਨਹੀਂ ਜਾਣਾ ਪੈਂਦਾ, ਤੇ ਉਹ ਕਣਕ ਝੋਨੇ ਕੋਲ, ਪਰ ਉਹ ਕਹਿੰਦੇ ਵੀ ਹੁਣ ਆਪਾਂ ਝੋਨਾ ਮੰਡੀ ਸਿੱਟਤਾ ਤੇ ਕਣਕ ਮੰਡੀ ਸਿੱਟਤੀ, ਤੂੰ ਉੱਥੇ ਬਹਿ ਜਾ। ਉਹ ਮੈਨੂੰ ਐ ਜ਼ਰੂਰ ਇੰਨੀ ਸਮਝ ਨਹੀਂ ਸੀ, ਪਰ ਮੈਨੂੰ ਮਹਿਸੂਸ ਹੁੰਦਾ ਯਾਰ ਇਹ ਖਾਣ ਵਾਲੀ ਚੀਜ਼ ਹੈ, ਦੁਨੀਆ ਦਾ ਇਹਦੇ ਬਿਨਾਂ ਗੁਜ਼ਾਰਾ ਨਹੀਂ, ਅਸੀਂ ਇਹਨੂੰ ਸਿੱਟਦੇ ਆਂ, ਜਾਂ ਸਾਨੂੰ ਨਹੀਂ ਵੇਚਣੀ ਆਉਂਦੀ ਜਾਂ ਲੈਣ ਵਾਲਾ ਨਹੀਂ ਲੈਂਦਾ, ਕਿਤੇ ਕੋਈ ਸਮੱਸਿਆ ਵੀ ਇਹ ਸਿੱਟਣ ਵਾਲੀ ਚੀਜ਼ ਨਹੀਂ ਹੈ ਜੋ ਅਸੀਂ ਸਿੱਟਦੇ ਆਂ। ਤਾਂ ਉਹ ਮੇਰੇ ਅੰਦਰ ਰੜਕ ਰਹੀ, ਗੀਤ ਲਿਖਣ ਲੱਗ ਗਿਆ। ਗੀਤ ਜਦੋਂ ਆਉਣ ਤੱਕ ਲੈ ਗਏ ਤਾਂ ਉਹ ਮੈਂ ਉਸ ਸੋਚਿਆ ਯਾਰ ਸਿੱਟਣੇ ਨਹੀਂ, ਇਹ ਮੇਰੇ ਨੇ ਤੇ ਇਹ ਮੈਂ ਇਹਨਾਂ ਦਾ ਮੁੱਲ ਲੈਣਾ। ਤਾਂ ਉਸੇ ਚੋਂ ਇੱਕ ਕਿਤਾਬ ਜਦੋਂ ਲਿਖਣ ਤੇ ਸੀ ਵੀ ਕਿਤਾਬ, ਕਿਉਂਕਿ ਮੇਰੇ ਪਿੰਡੋਂ ਬਾਈ ਰਾਜਵਿੰਦਰ ਹੈ, ਉਹ ਵੀ ਪਹਿਲਾਂ ਲਾਹੌਰ ਗਿਆ ਸੀ, ਉਹਨਾਂ ਨੇ ਵੀ ਇੱਕ ਕਿਤਾਬ ਲਾਹੌਰ ਤੇ ਲਿਖੀ ਸੀ। ਤੇ ਜਦੋਂ ਮੈਂ ਗੱਲ ਕੀਤੀ ਵੀ ਐਂ ਕਿਤਾਬ ਦਾ ਪ੍ਰੋਸੈਸ ਚੱਲ ਰਿਹਾ, ਕਿਤਾਬ ਲਿਖ ਰਹੇ ਹਾਂ, ਤਾਂ ਉਹ ਕਹਿੰਦਾ ਯਾਰ ਗੁਰਵਿੰਦਰ ਕਾਹਨੂੰ ਕੋਈ ਪੜ੍ਹਦਾ ਨਹੀਂ, ਮਾੜੀ ਹਾਲਤ ਹੁੰਦੀ ਆ। ਮੈਂ ਲਿਖੀ ਸੀ ਤੇ ਮੈਂ ਨਿਹਾਲ ਸਿੰਘ ਵਾਲੇ ਕਿਸੇ ਦੁਕਾਨਦਾਰ ਨੂੰ ਪਹਿਲਾਂ ਤਾਂ ਦੇ ਕੇ ਆਇਆ ਧੱਕੇ ਨਾਲ। ਕਹਿੰਦਾ ਮੈਂ ਉਦੋਂ ਪੈਸੇ ਨਹੀਂ ਲੈਣਾ ਚਾਹੁੰਦਾ ਸੀ, ਪਰ ਮੈਂ ਉਹਨੂੰ ਹੁਣ ਪੰਜਵੇਂ ਸੱਤਵੇਂ ਦਿਨ ਜਾ ਕੇ ਮਿਲਿਆ, ਕਹਿੰਦਾ ਮੈਨੂੰ ਐਂ ਸੀ ਪਤਾ ਲੱਗੇ ਕਿਸੇ ਨੇ ਪੜ੍ਹੀ, ਕੀ ਹੋਇਆ। ਤਾਂ ਕਹਿੰਦਾ ਉਹ ਕਹਿੰਦਾ ਕਹਿੰਦਾ ਮੈਂ ਉਹਨੂੰ ਜਾ ਕੇ ਪੁੱਛਿਆ, ਹਾਂ ਬਈ ਕੋਈ ਪੈਸਾ ਵੱਟਿਆ, ਦੇ ਦੋ ਰੁਪਈਏ ਕਿਤਾਬ ਦੇ ਵੱਟੇ ਆ। ਤਾਂ ਕਹਿੰਦਾ ਉਹ ਕਹਿੰਦਾ ਯਾਰ ਇੱਥੇ ਸਿੱਟੀ ਪਈ ਆ, ਚੱਕ ਕੇ ਲੈ ਜਾ। ਕਹਿੰਦਾ ਐਵੇਂ ਹੁੰਦੀ ਆ। ਤੇ ਮੈਨੂੰ ਲੱਗਦਾ ਸੀ ਕਿਤਾਬ ਸਿੱਟਣੀ ਨਹੀਂ, ਔਂ ਕਿਸੇ ਨੂੰ ਨਹੀਂ ਦੇਣੀ। ਉਸੇ ਚੱਕਰ 'ਚ ਹੀ ਮੈਂ PUBLISHER ਕਿਸੇ ਕੋਲੇ ਨਹੀਂ ਗਿਆ, ਤਾਂ ਮੈਂ ਸਿੱਧਾ ਪ੍ਰਿੰਟਿੰਗ ਪ੍ਰੈਸ ਨਾਲ ਸੰਪਰਕ ਕਰਕੇ ਵੀ ਕਿਤਾਬ ਆਪ ਛਾਪਣੀ ਆ।
ਇਹ ਨਹੀਂ ਸੀ ਪਤਾ ਇਹਨੇ ਪਾਪੂਲਰ ਹੋ ਜਾਣਾ, ਇਹ ਨਹੀਂ ਪਤਾ ਸੀ ਇਹਨੇ ਇੰਨੀ ਵਿਕ ਜਾਣਾ, ਪਰ ਇਹ ਜ਼ਰੂਰ ਪਹਿਲੇ ਦਿਨੋਂ ਹੀ ਦਿਮਾਗ 'ਚ ਸੀ ਵੀ ਹਜ਼ਾਰ ਕਾਪੀ ਛਾਪਣੀ ਆ, ਸੱਜਣਾ ਪਿਆਰਿਆਂ ਨੂੰ ਦੇ ਦਿਆਂਗੇ, ਉਦੋਂ ਬਾਅਦ ਜੇ ਕੋਈ ਮੁੱਲ ਲੈਣੀ ਚਾਹੂਗਾ ਤਾਂ ਉਹਨੂੰ ਵੇਚਣ ਵਾਸਤੇ ਦੇਵਾਂਗੇ, ਵੇਚ ਦੇਵਾਂਗੇ, ਤੇ ਨਹੀਂ ਇਹ ਧੱਕੇ ਨਾਲ ਜਾ ਕੇ ਦੁਕਾਨਾਂ ਤੇ ਨਹੀਂ ਰੱਖਣੀ। ਇਸ ਕਰਕੇ ਮੈਂ ਇਹਨੂੰ ਆਪ ਛਾਪਿਆ, ਪਬਲਿਸ਼ਰਾਂ ਕੋਲੇ ਨਹੀਂ ਗਿਆ, ਕਿਉਂਕਿ PUBLISHER ਕਹਿੰਦੇ ਆ ਫਿਰ ਅਸੀਂ ਇੱਕ ਡਿਸਟ੍ਰੀਬਿਊਟਰ, ਉਹਨਾਂ ਦਾ ਇੱਕ ਆਪ ਦਾ ਤਰੀਕਾ ਕਿਤਾਬਾਂ ਨੂੰ ਚਲਾਉਣ ਦਾ, ਵੇਚਣ ਦਾ ਢੰਗ ਹੈ। ਤਾਂ ਮੈਂ ਉਹ ਪ੍ਰੋਸੈਸ 'ਚ ਨਹੀਂ ਪੈਣਾ ਚਾਹੁੰਦਾ ਸੀ ਵੀ ਮੈਂ ਕਿਸੇ ਨੂੰ ਫੋਨ ਕਰਕੇ ਪੁੱਛਾਂ ਵੀ ਕਿਤਾਬ ਕਿਵੇਂ ਆ, ਚੱਲੀ ਆ ਕਿ ਨਹੀਂ ਚੱਲੀ। ਇੱਕ ਮੈਨੂੰ ਇਹ ਸੀ ਵੀ ਜਿਵੇਂ ਗੀਤਾਂ ਦੇ ਚੈਨਲ ਕਲਾਕਾਰਾਂ ਨੇ ਆਪਦੇ ਲਾਏ ਨੇ, ਉਹਦੇ ਨਾਲ ਜਿੱਥੇ ਕੋਈ ਕਮਾਈ ਦਾ ਫਰਕ ਪਿਆ ਹੋਊ ਉਹ ਵੱਖਰਾ ਹੈ। ਸੱਚ ਪਤਾ ਲੱਗਣ ਲੱਗ ਗਿਆ। ਜਿਹੜਾ ਆਰਟਿਸਟ ਮਾਈਂਡ ਆ, ਜਿਹੜਾ ਬੰਦਾ ਲਿਖਣ ਗਾਉਣ ਵਾਲਾ ਨਾ, ਉਹਦਾ ਗੀਤ ਆਏ ਤੋਂ ਬਾਅਦ ਉਹਨੂੰ ਇਹ ਬਹੁਤ ਰਹਿੰਦਾ ਵੀ ਕਿਸੇ ਨੇ ਸੁਣਿਆ ਕਿ ਨਹੀਂ, ਤੇ ਜਿਹੜੀ ਅਸਲ ਕਹਾਣੀ ਆ ਉਹ ਉਹਨੂੰ ਪਤਾ ਲੱਗਦੀ ਆ ਉਹ ਜਿਹਦੇ ਚੈਨਲ ਤੋਂ ਆ। ਉਹ ਫਿਰ ਕਿਸੇ ਨੂੰ ਫੋਨ ਕਰਦਾ, ਬਾਈ ਕਿਵੇਂ ਚੱਲ ਰਿਹਾ? ਉਹ ਕਹਿੰਦੇ ਠੀਕ ਹੈ, ਕਿਤੇ ਉਹ ਕਹਿੰਦੇ ਵਧੀਆ ਚੱਲ ਰਿਹਾ, ਕਈ ਵਾਰੀ ਕਹਿੰਦੇ ਨੇ ਇਸ ਤਾਂ ਐਡ ਲਾ ਕੇ ਹੀ ਤੋਰਿਆ ਗਾਣੇ ਨੂੰ। ਉਹ ਅਖੀਰ ਤੱਕ ਅੰਦਰੋਂ ਸੰਤੁਸ਼ਟ ਨਹੀਂ ਹੁੰਦਾ, ਉਹਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਆਪਦੇ ਚੈਨਲ ਲੱਗਣੇ ਸ਼ੁਰੂ ਹੋ ਗਏ ਤੇ ਹੁਣ ਅਸਲ ਕਹਾਣੀ ਪਤਾ ਲੱਗਣ ਲੱਗ ਗਈ ਗਾਉਣ ਵਾਲਿਆਂ ਨੂੰ, ਕੰਮ ਵਾਲਿਆਂ ਨੂੰ, ਵੀ ਅਸੀਂ ਪੰਜਾਂ ਜੋਗੇ ਹਾਂ ਕਿ ਪੰਜਾਹਾਂ ਜੋਗੇ ਹਾਂ। ਤਾਂ ਮੈਨੂੰ ਸੀਗਾ ਜੇ ਕਿਸੇ ਤੋਂ ਛਪਾ ਲਈ ਤਾਂ ਮੈਂ ਕਿਵੇਂ ਕਿਸੇ ਨੂੰ ਪੁੱਛੂੰਗਾ ਵੀ ਇਹ ਵਿਕੀ, ਚੱਲੀ, ਨਹੀਂ ਚੱਲੀ, ਕਿਸੇ ਨੇ ਪੜ੍ਹੀ ਕਿ ਨਹੀਂ। ਜਿਹਨੂੰ ਆਪ ਛਾਪਾਂ ਘੱਟ ਤੋਂ ਘੱਟ ਕੋਈ ਭੁਲੇਖਾ ਤਾਂ ਨਹੀਂ ਰਹੂ, ਮੈਂ ਤਾਂ ਨਹੀਂ ਐਵੇਂ ਫੰਨੇ ਖਾਂ ਬਣਿਆ ਤੁਰਿਆ ਫਿਰੂ ਵੀ ਕਿਤਾਬ ਬਹੁਤ ਚੱਲ ਰਹੀ ਆ, ਸੱਚ ਦਾ ਪਤਾ ਲੱਗੂ। ਤਾਂ ਇਹ ਸਾਰੇ ਥਾਟ ਨੂੰ ਲੈ ਕੇ ਮੈਂ ਇਹਨੂੰ ਆਪ ਪਬਲਿਸ਼ ਕਰਨ ਵਾਲੇ ਪਾਸੇ ਤੁਰ ਪਿਆ ਤੇ ਫਿਰ ਬਾਬੇ ਦੀ ਕਿਰਪਾ ਹੋ ਗਈ ਵੀ ਲੋਕਾਂ ਨੂੰ ਪਸੰਦ ਬਹੁਤ ਆ ਗਈ।
ਬਹੁਤ ਅੱਛੇ। ਸੋ ਤੁਸੀਂ ਇਹ ਚਾਹੁੰਦੇ ਕਿ ਨਹੀਂ ਸੀ ਆਪ PUBLISHER ਸਾਰੇ ਬਣ ਜਾਈਏ?
ਮੈਂ ਚਾਹੁੰਦਾ ਜਿਹੜਾ ਬੰਦਾ ਲਿਖਦਾ ਉਹ ਆਪੇ ਹੀ ਕਰ ਲਵੇ ਕੰਮ।
ਬਹੁਤ ਅੱਛੇ, ਬਹੁਤ ਪਿਆਰਾ, ਬਹੁਤ ਸੋਹਣਾ ਮੈਸੇਜ ਹੈ ਹਜ਼ੂਰ, ਬਹੁਤ ਸੋਹਣਾ ਮੈਸੇਜ ਹੈ।